ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਦੇ ਅੰਦੋਲਨ ਵਿਚਾਲੇ ਬਜਟ ਦੇ ਵਿੱਚ ਫਸਲੀ ਕਰਜ਼ਿਆਂ ਤੇ ਮੁਆਵਜ਼ੇ ਨੂੰ ਲੈ ਕੇ ਐਲਾਨ ਕੀਤੇ ਨੇ ਜੀ।
ਤਾਂ ਕਹਿੰਦੇ ਚੌਦਾਂ ਫਸਲਾਂ ਤੇ ਅਸੀਂ ਘੱਟੋ ਘੱਟ ਸਮਰਥਨ ਮੁੱਲ ਦਿੱਤਾ ਜਾ ਰਿਹਾ ਹਰਿਆਣੇ 'ਚ, ਇਹ ਖੱਟੜ ਸਾਹਿਬ ਕਹਿੰਦੇ ਆ। ਕਹਿੰਦੇ ਫੌਜੀਆਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦੁੱਗਣਾ ਕਰਕੇ ਇੱਕ ਕਰੋੜ ਕਰਤਾ, ਜਿਹੜਾ ਪੰਜਾਬ ਦੇ ਵਿੱਚ ਪਹਿਲਾਂ ਹੀ ਹੈ।
ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਦੇ ਅੰਦੋਲਨ ਵਿਚਾਲੇ ਬਜਟ ਦੇ ਵਿੱਚ ਫਸਲੀ ਕਰਜ਼ਿਆਂ ਤੇ ਮੁਆਵਜ਼ੇ ਨੂੰ ਲੈ ਕੇ ਐਲਾਨ ਕੀਤੇ ਨੇ ਜੀ।
ਹਰਿਆਣਾ ਦਾ ਅੱਜ ਬਜਟ ਪੇਸ਼ ਕਰਤਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਨੇ। ਚੌਵੀ ਤੇ ਪੱਚੀ ਲਈ ਇੱਕ ਇੱਕ ਕਰੋੜ ਉਨਾਨਵੇਂ ਲੱਖ ਕਰੋੜ, ਇੱਕ ਦਸ਼ਮਲਵ, ਸੌਰੀ ਮਾਫ ਕਰਨਾ, ਇੱਕ ਦਸ਼ਮਲਵ ਉਨਾਨਵੇਂ ਲੱਖ, ਲਗਭਗ ਇੱਕ ਲੱਖ ਇੱਕ ਪੁਆਇੰਟ ਨੱਬੇ, ਦੋ ਕਰੋੜ ਤੋਂ ਦੋ ਕਰੋੜ ਦੋ ਲੱਖ ਕਰੋੜ ਤੋਂ ਥੋੜਾ ਜਿਹਾ ਘੱਟ ਇਹ ਪੇਸ਼ ਕਰਤਾ ਜੀ। ਕਹਿੰਦੇ ਕੁਝ ਫਸਲੀ ਕਰਜ਼ਿਆਂ ਤੇ ਵਿਆਜ ਅਤੇ ਜੁਰਮਾਨਾ ਮਾਫ ਕਰਨ ਦਾ ਐਲਾਨ ਕੀਤਾ। ਪ੍ਰਸਤਾਵਾਂ ਦਾ ਐਲਾਨ ਅਜਿਹੇ ਸਮੇਂ ਕੀਤਾ ਗਿਆ ਜਦ ਕਿਸਾਨ ਪੰਜਾਬ ਹਰਿਆਣਾ ਸਰਹੱਦਾਂ ਤੇ ਆਪਣਾ ਵਿਰੋਧ ਤੇਜ਼ ਕਰ ਦਿੱਤਾ ਉਹਨਾਂ ਨੇ। ਹਰਿਆਣੇ ਵਾਲੇ ਵੀ ਕਰ ਰਹੇ ਨੇ। ਕੱਲ ਉਹਨਾਂ ਨੇ ਦੋ ਘੰਟੇ ਆਵਾਜਾਈ ਰੋਕੀ। ਤਾਂ ਕਹਿੰਦੇ ਚੌਦਾਂ ਫਸਲਾਂ ਤੇ ਅਸੀਂ ਘੱਟੋ ਘੱਟ ਸਮਰਥਨ ਮੁੱਲ ਦਿੱਤਾ ਜਾ ਰਿਹਾ ਹਰਿਆਣੇ 'ਚ, ਇਹ ਖੱਟੜ ਸਾਹਿਬ ਕਹਿੰਦੇ ਆ। ਕਹਿੰਦੇ ਫੌਜੀਆਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦੁੱਗਣਾ ਕਰਕੇ ਇੱਕ ਕਰੋੜ ਕਰਤਾ, ਜਿਹੜਾ ਪੰਜਾਬ ਦੇ ਵਿੱਚ ਪਹਿਲਾਂ ਹੀ ਹੈ। ਉਹ ਕਹਿੰਦੇ ਦੋ ਹਜ਼ਾਰ ਤੇਈ ਚੌਵੀ ਵਿੱਚ ਇੱਕ ਲੱਖ ਸੱਤਰ ਹਜ਼ਾਰ ਚਾਰ ਸੌ ਨੱਬੇ ਦਸ਼ਮਲਵ ਅੱਠ ਚਾਰ ਕਰੋੜ ਦੇ ਬਜਟ ਤੋਂ ਇਸ ਵਾਰ ਗਿਆਰਾਂ ਪੁਆਇੰਟ ਸੈਂਤੀ ਫੀਸਦ ਜ਼ਿਆਦਾ ਹੈ। Primary agriculture credit societies PACS ਤੋਂ ਕਿਸਾਨਾਂ ਵੱਲੋਂ ਲਏ ਗਏ ਕਰਜ਼ਿਆਂ ਤੇ ਵਿਆਜ ਅਤੇ ਜੁਰਮਾਨਾ ਮਾਫ ਕੀਤਾ ਜਾਵੇਗਾ। ਫਸਲੀ ਕਰਜ਼ਿਆਂ ਤੇ ਵਿਆਜ, ਉਹ ਕਹਿੰਦੇ ਮੈਂ ਐਲਾਨ ਕਰਦਾ, ਮਾਫ ਕਰਦਾ, ਤੀਹ ਸਤੰਬਰ ਤੇਈ ਤੱਕ ਲਿਆ ਗਿਆ ਕਰਜ਼ਾ ਇਕੱਤੀ ਮਈ ਦੋ ਹਜ਼ਾਰ ਚੌਵੀ ਤੱਕ ਵਧਾ ਕੇ ਕਰਤਾ, ਪਹਿਲਾਂ ਤੀਹ ਸਤੰਬਰ ਦੋ ਹਜ਼ਾਰ ਤੇਈ ਤੱਕ ਸੀ। ਕਿਸਾਨਾਂ ਨੂੰ ਵੀ ਐਮ ਐਫ ਐਮ ਬੀ ਮੇਰੀ ਫਸਲ ਮੇਰਾ ਵੇਰਵਾ ਨਾਲ ਰਜਿਸਟਰ ਹੋਣਾ ਚਾਹੀਦਾ। ਅਜਿਹੇ ਕਰਜ਼ੇ ਐਮ ਐਫ ਐਮ ਬੀ ਮੇਰੀ ਫਸਲ ਮੇਰਾ ਵੇਰਵਾ ਮੰਚ ਤੇ ਰਜਿਸਟਰ ਕਰਨਗੇ। ਸਾਉਣੀ ਦੇ ਸੀਜ਼ਨ ਵਿੱਚ ਪੈਕਸ ਤੋਂ ਫਸਲੀ ਕਰਜ਼ੇ ਲਏ ਯੋਗ ਹੋਣਗੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।
ਤੁਹਾਡਾ ਆਪਣਾ ਪੰਜਾਬ ਡਿਬੇਟ ਪ੍ਰੋਗਰਾਮ ਜੋ ਤੁਸੀਂ D five channel Punjabi ਤੇ ਸੋਮਵਾਰ ਤੋਂ ਸ਼ੁੱਕਰਵਾਰ ਸ਼ਾਮ ਛੇ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਲਾਈਵ ਦੇਖਦੇ ਹੋ। ਇਹ ਪ੍ਰੋਗਰਾਮ ਅੱਜ ਮੌਜੂਦਾ ਕਿਸਾਨ ਅੰਦੋਲਨ ਤੇ ਹੋਵੇਗਾ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਦਰਸ਼ਕ ਵੀ ਫੋਨ ਕਾਲ ਦੇ ਜ਼ਰੀਏ ਹਿੱਸਾ ਲੈ ਸਕਦੇ ਨੇ। ਫੋਨ ਕਰਨ ਲਈ ਸਾਡਾ ਨੰਬਰ ਹੋਵੇਗਾ ਅਠਾਸੀ ਸੱਤ ਸੌ ਪੱਚੀ ਅਠਾਸੀ ਅੱਠ ਸੌ ਉਨੱਤੀ।